ਹੈਲੋ, ਸਤਿ ਸ੍ਰੀ ਅਕਾਲ ਗਾਈਜ਼, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਹਾਂਜੀ, ਤੇ ਹੁਣ ਹੋ ਗਿਆ ਹੈ ਸ਼ਾਮ ਦਾ ਵੇਲਾ, ਸ਼ਾਮ ਦੇ ਵੱਜ ਗਏ ਨੇ 5 ਤੇ ਅਸੀਂ ਤੋੜਨ ਆਏ ਆ ਕਿਆਰੀ ਦੇ ਵਿੱਚੋਂ ਸਬਜ਼ੀ। ਤੇ ਆਜੋ ਦੇਖਦੇ ਆ ਕੀ ਕੀ ਮਿਲਦਾ ਹੈ ਆਪਾਂ ਨੂੰ ਤੋੜਨ ਦੇ ਲਈ। ਹਾਂਜੀ, ਕੀ ਕੀ ਤੋੜਿਆ ਸੁਖਮਨ?
ਭਿੰਡੀਆਂ।
ਇਹ ਦੇਖੋ, ਬੈਂਗਣ ਬਹੁਤ ਸੋਹਣੇ ਲੱਗੇ ਹੋਏ ਨੇ, ਵਾਈਟ ਵਾਈਟ।
ਟਮਾਟਰ ਕਾਹਦੇ ਲਈ ਤੋੜੀ ਜਾਂਦਾ ਵਾ?
ਲੇਡੀਜ਼ ਫਿੰਗਰ, ਭਿੰਡੀਆਂ ਬਹੁਤ ਸੋਹਣੀਆਂ ਲੱਗੀਆਂ ਹੋਈਆਂ। ਟਮਾਟਰ ਵੀ ਤੋੜ ਲਓ ਦੋ ਚਾਰ।
ਉਹ ਵੀ ਪੱਕੇ ਦੋ ਪਏ।
ਇਹ ਵਧੀਆ ਰਹਿੰਦੇ ਆ, ਗ੍ਰੀਨ ਟਮਾਟਰ ਜਿਹੜੇ ਉਹ ਬਹੁਤ ਵਧੀਆ ਹੁੰਦੇ ਆ ਹੈਲਥ ਦੇ ਲਈ।
ਹੋਰ।
ਹਾਂਜੀ ਗਾਇਜ਼ ਦੇਖੋ, ਹਾਂ, ਪਾਲਕ ਵੀ ਤੋੜਨੀ ਆ। ਹਾਂਜੀ ਗਾਇਜ਼, ਤੇ ਹੁਣ ਆਪਾਂ ਤੋੜਨ ਲੱਗੇ ਆ। ਦੇਖੋ ਭਿੰਡੀਆਂ ਕਿੰਨੀਆਂ ਲੱਗੀਆਂ ਹੋਈਆਂ ਨੇ। ਹੁਣ ਆਪਾਂ ਭਿੰਡੀਆਂ, ਮੈਂ ਨਹੀਂ ਭਿੰਡੀਆਂ ਤੋੜਨੀਆਂ, ਮੇਰੇ ਹੱਥਾਂ ਤੇ ਬਹੁਤ ਜ਼ਿਆਦੀਆਂ ਲੜਦੀਆਂ। ਇੱਧਰ ਭਿੰਡੀਆਂ ਲੱਭੋ। ਹਾਂ, ਉੱਪਰ ਨਾ ਪੈਰ ਧਰਦੀਂ। ਇੱਧਰ ਆਓ
ਪਾਪਾ।
ਭਿੰਡੀਆਂ, ਭਿੰਡੀਆਂ ਤੋੜ ਦਿਓ ਪਹਿਲਾਂ ਤੁਸੀਂ। ਮੈਂ ਜਿਹੜੀ, ਹਾਂਜੀ ਗਾਇਜ਼ ਦੇਖੋ ਕਿਆਰੀ ਦੇ ਵਿੱਚ ਸਬਜ਼ੀ ਜਿਹੜੀ ਉਹ ਕਿੰਨੀ ਲੱਗੀ ਹੋਈ ਹੈ ਤੇ ਇਹਨਾਂ ਨੇ ਤੋੜ ਲਿਆ। ਹਾਂਜੀ, ਕੀ ਤੋੜ ਰਹੇ ਤੁਸੀਂ? ਬਾਏ ਬਾਏ।
ਬੈਂਗਣ।
ਬਾਏ ਬਾਏ ਕਰ ਦਿਓ ਇੱਧਰ।
Hello guys.
Hello guys. ਤੇ ਆ ਗਏ ਨੇ ਸਿਮਰਨ ਹੋਣੀ ਵੀ ਆ ਗਏ ਨੇ। ਸਿਮਰਨ, ਕੀ ਕਰਨ ਆਏ ਰੇ? ਸਬਜ਼ੀ ਆਪਾਂ ਸਾਰੇ ਜਾਣੇ। ਹਾਂਜੀ ਗਾਇਜ਼, ਤੇ ਦੇਖੋ ਕਿੱਡੇ ਸੋਹਣੇ ਬੈਂਗਣ। ਕਿਹਨੂੰ ਕਿਹਨੂੰ ਵਾਈਟ ਵਾਈਟ ਬਤਾਊਂ ਜਿਹੜੇ ਉਹ ਕਿਹਨੂੰ ਪਸੰਦ ਆ? ਹਾਂਜੀ, ਬਹੁਤ ਵਧੀਆ ਬਣਦੇ ਆ। ਆਪਾਂ ਅੱਜ ਮਿਕਸ ਸਬਜ਼ੀ ਬਣਾਵਾਂਗੇ, ਵਿੱਚ ਪਾਵਾਂਗੇ ਬਤਾਊਂ, ਨਾਲ ਚਿੱਟੇ ਬਤਾਊਂ, ਨਾਲ ਭਿੰਡੀਆਂ, ਨਾਲ ਟਮਾਟਰ ਹਰੇ, ਵਿੱਚ ਆਲੂ ਪਾਵਾਂਗੇ, ਵਿੱਚ ਪਿਆਜ਼ ਪਾਵਾਂਗੇ। ਹਾਂਜੀ, ਤੇ ਇਹ ਤੋੜ ਰਹੇ ਨੇ ਭਿੰਡੀਆਂ, ਲੜਦੀਆਂ ਬੜੀਆਂ ਜੇ। ਸੁਖਮਨ, ਇੱਧਰ ਆ ਜਾ।
ਪੂਰੀ ਹੋਣੀ ਘਰ ਦੀ ਭਿੰਡੀ।
ਉੱਪਰ। ਹਾਂਜੀ ਗਾਇਜ਼, ਤੇ ਘਰ ਦੀ ਸਬਜ਼ੀ ਜਿਹੜੀ ਉਹ ਬਹੁਤ ਵਧੀਆ ਹੁੰਦੀ ਹੈ। ਕੌਣ ਕੌਣ, ਕਮੈਂਟ ਕਰਕੇ ਦੱਸਿਓ, ਕੌਣ ਕੌਣ ਜਿਹੜਾ ਉਹ ਘਰੇ ਸਬਜ਼ੀ ਲਾਉਂਦਾ ਹੈ। ਅੱਗੇ ਤੇ ਪਹਿਲਾਂ ਤੇ ਬਹੁਤ ਸਾਰੇ ਲੋਕ ਜਿਹੜੇ ਉਹ ਘਰੇ ਹੀ ਸਬਜ਼ੀ ਲਾਉਂਦੇ, ਤਿਆਰ ਕਰਦੇ ਸੀ। ਅੱਜ ਕੱਲ੍ਹ ਜਿਹੜਾ ਉਹ ਲੋਕ ਬਹੁਤ ਜ਼ਿਆਦਾ ਆਲਸੀ ਹੋ ਗਏ ਨੇ, ਗਰਮੀ ਤੋਂ ਡਰਦੇ ਏਸੀਆਂ ਥੱਲੇ ਪੈ ਜਾਂਦੇ ਨੇ ਤੇ ਸਬਜ਼ੀ ਜਿਹੜੀ ਉਹ ਘੱਟ ਹੀ ਲਾਉਂਦੇ ਨੇ ਘਰੇ। ਦੇਖੋ ਕਿੰਨੀ ਸਬਜ਼ੀ ਲੱਗੀ ਹੋਈ ਨੇ, ਇੱਧਰ ਭਿੰਡੀਆਂ ਲੱਗੀਆਂ ਹੋਈਆਂ ਨੇ, ਇੱਧਰ ਘੀਆ ਤੋਰੀ ਲੱਗੀ ਹੋਈ ਹੈ। ਵਾਓ, ਕਿੱਡੇ ਸੋਹਣੇ ਬਤਾਊਂ, ਕਿੰਨੇ ਸੋਹਣੇ ਲੱਗੇ ਹੋਏ ਨੇ। ਕਿਹੜੇ? ਹਾਏ, ਖੱਟੇ ਕਾਹਤੋਂ ਤੋੜ ਕੇ ਲਿਆਂਦੇ ਜੇ? ਉਹ ਤੇ ਬੀ ਲਈ ਸੀ। ਆਹ ਦੇਖੋ ਗਾਇਜ਼, ਬੱਚਿਆਂ ਨੇ ਕੀ ਕੀਤਾ, ਜਿਹੜੇ ਆਪਾਂ ਰੱਖੇ ਸੀ ਬੀ ਵਾਸਤੇ ਬੈਂਗਣ, ਉਹ ਵੀ ਇਹਨਾਂ ਨੇ ਤੋੜ ਲਿਆਂਤੇ ਨੇ। ਬਹੁਤ ਨਮੋਸ਼ੀ ਵਾਲੀ ਗੱਲ ਹੈ। ਹਾਂਜੀ, ਵਾਈਟ ਵਾਈਟ ਹੀ, ਵਾਈਟ ਵਾਈਟ ਹੀ ਤੋੜਨੇ ਆ।
ਹਾਂਜੀ, ਆਪਣਾ ਛੋਟਾ ਜਿਹਾ ਪਰਿਵਾਰ ਆ ਤੇ ਜਿਹੜੀ ਸਬਜ਼ੀ ਆ ਉਹ ਬੜੀ ਵਧੀਆ ਬਣ ਜਾਣੀ ਆ। ਸਬਜ਼ੀ ਬਹੁਤ ਸੋਹਣੀ ਆ। ਮਿਰਚ ਵੀ ਲੱਗੀ ਹੋਈ ਆ। ਮਿਰਚਾਂ ਲੱਗੀਆਂ ਹੋਈਆਂ। ਹਾਂ, ਇਹ ਮਿਰਚਾਂ ਦੇ ਬੂਟੇ ਕਿੱਦਾਂ ਦੇ ਹੋ ਗਏ ਆ? ਦਿਖਾਓ, ਇਧਰ ਦਿਖਾਓ, ਦਿਖਾਓ ਗਾਇਜ਼ ਨੂੰ, ਗਾਇਜ਼ ਵੀਰੇ ਨੂੰ ਦਿਖਾਓ, ਗਾਇਜ਼ ਵੀਰੇ ਨੂੰ।
ਚੁੰਗੜ ਗਏ ਦੁਬਾਰੇ। ਆ ਗਾਇਸ, ਆ ਵੇਖੋ ਕੀ ਹੋਇਆ।
ਇਹ ਦੇਖੋ ਗਾਇਜ਼, ਹਾਏ ਗੁਰਸਿਮਰਨ ਕਿਹੜੇ ਤੋੜ ਲਿਆਈ ਗਾਇਜ਼, ਦੇਖੋ।
ਗਾਇਸ, ਆ ਵੇਖੋ ਮਿਰਚਾਂ ਗਾਇਸ ਚਿੱਟੀਆਂ ਹੀ ਹੋ ਗਈਆਂ ਗਾਇਸ।
ਹਾਂਜੀ, ਦੇਖੋ ਇੰਨੀ ਗਰਮੀ ਜ਼ਿਆਦਾ ਪੈ ਰਹੀ ਹੈ, ਜਿਹੜੇ ਬੈਂਗਣ ਉਹ ਨਿੱਕੇ ਨਿੱਕੇ ਜਿਹੜੇ ਉਹ ਖੱਟੇ ਹੋ ਰਹੇ ਨੇ। ਤੇ ਮਿਰਚਾਂ ਦੇ ਉੱਪਰ ਦੇਖੋ, ਜਿਹੜੀਆਂ ਹਰੀਆਂ ਮਿਰਚਾਂ ਹੁੰਦੀਆਂ ਉਹ ਚਿੱਟੀਆਂ ਹੋ ਰਹੀਆਂ ਨੇ।
ਗਾਇਸ, ਆ ਵੇਖੋ ਮਿਰਚਾਂ ਵੇਖੋ ਚਿੱਟੀਆਂ ਹੁੰਦੀਆਂ ਜਾਂਦੀਆਂ।
ਗਰਮੀ ਬਹੁਤ ਜ਼ਿਆਦਾ ਹੈ ਹਲੇ। ਰੋਜ਼ ਸਵੇਰ ਸਵੇਰ ਜਿਹੜਾ ਉਹ ਆਪਾਂ ਪਾਣੀ ਜਿਹੜਾ ਦਿੰਦੇ ਰਹਿੰਦੇ ਬਾਪੂ ਜੀ।
ਗਾਇਸ, ਆ ਵੇਖੋ ਇੱਕ ਛੋਟੀ ਜਿਹੀ ਮਿਰਚੀ ਲਾ ਲਓ।
ਇਹਨੂੰ ਖੁਰਕ ਤੇ ਖੰਘਾਰ ਵੀ ਬਹੁਤ ਚੜਤਾ ਹੈ।
ਬਾਪੂ ਜੀ ਜਿਹੜਾ ਬਤਾਊਂ ਬਹੁਤ ਦੂਜਾ ਦੇਤੇ ਪਾਣੀ। ਪਾਲਕ ਤੋੜਨ ਦਾ ਨਹੀਂ
ਬੂਟਾ ਨਾ ਪੁੱਟਦੀ।
ਲੱਕ ਦੇ ਵਿੱਚ ਮਾਰ ਇੱਕ ਬਤਾਊਂ ਰੱਖ ਕੇ ਵੱਟ ਕੇ ਨਾ। ਪਾਲਕ ਕੀ ਕਰਨੀ ਇੰਨੀ? ਹਾਂਜੀ ਗਾਇਜ਼, ਤੇ ਅੱਗੇ ਆਪਾਂ ਇੱਥੇ ਸਾਗ ਬੜਾ ਲਾਇਆ ਹੁੰਦਾ ਸੀ ਗਰਮੀਆਂ ਵਾਲਾ, ਤੇ ਹੁਣ ਜਿਹੜਾ ਸਾਗ ਆ ਉਹ ਆਪਾਂ ਇਸ ਵਾਰ ਨਹੀਂ ਲਾਇਆ। ਤੇ ਆਹ ਲਾਗੇ ਹੀ ਸਾਡਾ ਤੰਦੂਰ ਪਿਆ ਹੋਇਆ ਏ।
ਆ ਸਵਾਦ। ਪਾਪਾ, ਫੋਨ ਚੱਲਣ ਡਿਆ ਈ।
ਇਹ ਦੇਖੋ, ਇਹਨਾਂ ਨਾਲੋਂ ਵੱਡੇ ਬੂਟਿਆਂ ਨਾਲੋਂ ਤੋੜ ਲਏ ਜੇ।
ਅੰਮਾ, ਤੋਰੀਆਂ ਲੱਗੀਆਂ ਏ।
ਆਹ ਕਦੋਂ ਮਿੱਟੀਆਂ ਥੱਲੇ ਬੂਟੇ ਵੇਖ ਲਾ।
ਹਾਂਜੀ ਗਾਇਜ਼, ਤੇ ਆਪਾਂ ਇਹਦੇ ਵਿੱਚ ਪਾਈ ਜਾਣ ਰਹੇ ਆ।
ਆ ਮੈਂ ਫਸ ਗਈ।
ਆਹ ਨਵੀਆਂ ਨਵੀਆਂ ਵੱਲਾਂ ਜਿਹੜੀਆਂ ਉਹ ਲੱਗੀਆਂ ਹੋਈਆਂ, ਇਹ ਖਰਬੂਜਿਆਂ ਦੀਆਂ ਵੱਲਾਂ ਨੇ ਇਹ। ਹਾਏ ਸਿਮਰਨ, ਚੱਪਲ ਪਾ ਕੇ ਆਓ।
ਕਿਹੜੀ? ਆ ਨਿੱਕੀ ਜਿਹੀ ਵੱਲ।
ਹਾਂ, ਇਹ ਖਰਬੂਜਿਆਂ ਦੀਆਂ ਵੱਲਾਂ, ਇਹ ਤੇ ਦਵਾਣਿਆਂ ਦੀਆਂ ਵੱਲਾਂ।
ਫਲ ਫਰੂਟ ਆਪਾਂ ਘਰ ਦਾ ਤਿਆਰ ਕਰਾਂਗੇ।
ਹਾਂਜੀ, ਇਹਨਾਂ ਨੂੰ ਸਬਜ਼ੀ ਜਿਹੜੀ ਉਹ ਬਹੁਤ ਲੱਭ ਜਾਂਦੀ ਹੈ, ਸਾਨੂੰ ਸਬਜ਼ੀ ਨਹੀਂ ਲੱਭਦੀ।
ਗਾਇਸ ਵੀਰੇ,
ਤੇ ਇਹਨਾਂ ਨੇ ਅੱਜ ਤੋਂ ਪੱਗ ਬੰਨਣੀ ਜਿਹੜੀ ਉਹ ਸ਼ੁਰੂ ਕਰ ਲਈ ਹੈ, ਕਿਉਂਕਿ ਇਹਨਾਂ ਦੀ ਕਟਿੰਗ ਹੈ ਤੇ ਇਹਨਾਂ ਨੇ ਜਿਹੜਾ ਕੇਸ ਰੱਖਣੇ ਜਿਹੜੇ ਉਹ ਚਾਲੂ ਕਰਤੇ ਨੇ।
ਤੁਰ ਜਾਓ।
ਆਹ ਵੇਖੋ ਕਿੱਡਾ ਬਤਾਊਂ ਲੱਗਾ ਏ।
ਕਿੱਥੇ ਆ ਇਹ?
ਲਾਰਾ।
ਤੇ ਵੈਸੇ ਹੀ ਆ।
ਲਾਰਾ ਜ਼ਿਆਦਾ ਵੱਡਾ ਕਿੱਥੇ ਆ?
ਆਪਾਂ ਸਾਰੇ ਜਾਣੇ ਸਬਜ਼ੀ ਹਾਏ ਆਵੇ ਕਿੰਨਾ ਆਵੇ ਲੱਗੇ।
ਆਹ ਗੋ ਮੰਨੇ ਮੈਂ ਲਾਈਏ ਵਿਹੜੇ 'ਚ ਇੱਧਰ ਕਿੱਡੀ ਸੋਹਣੀ।
ਲਿਆਓ, ਨਾਲੇ ਇਹਨੂੰ ਆਖਿਆ ਖੁਸ਼ੂ ਨੂੰ ਨਿੰਮ ਲਾਉਣ ਵਾਸਤੇ।
ਆਹ ਉੱਥੇ ਲਾਈਏ ਪੁੱਟ ਕੇ।
ਪੁੱਟ ਕੇ ਲਾਈਏ। ਆ ਰਹੇ ਆ ਜਿਹੜੇ ਪਰੇ ਖੜੇ ਆਵੇ ਹੋਰ ਲੱਗਿਆ ਜਿਹੜੀ ਤਾਂ ਤਾਂ।
ਰਹਿਣ ਦੋ ਇੱਥੇ ਹੀ। ਆ ਕਿਹਦੀ ਵੱਲ ਇੱਥੇ ਨਿਕਲੀ?
ਨਾ ਨਿੱਕੇ ਤੋੜੀ ਆ ਯਾਰ।
ਹਾਂਜੀ ਗਾਇਜ਼, ਦੇਖੋ ਵਾਧੂ ਸਬਜ਼ੀ ਲੱਥ ਗਈ ਆਪਣੇ ਘਰ ਦੇ ਬਤਾਊਂ ਜਿਹੜੇ।
ਚਲੋ ਆਓ ਆਪਾਂ ਦੂਜੇ ਹਵੇਲੀ ਚ ਚੱਲ ਗਏ ਹੁਣ, ਇਸ ਹਵੇਲੀ ਚ ਟੁੱਟ ਗਈ ਆ। ਆ ਜਾਓ।
ਹਾਂਜੀ, ਉੱਥੇ ਨਹੀਂ ਹੈਗੇ ਸਹੀ ਬਤਾਊਂ, ਉੱਥੇ ਸਾਰੇ ਪੱਕੇ ਹੋਏ ਆ, ਉਧਰੋਂ ਨਹੀਂ ਲਿਆਉਣੇ। ਹਾਂਜੀ ਗਾਇਜ਼, ਤੇ ਹੁਣ ਅੱਜ ਆਪਾਂ ਬਣਾਵਾਂਗੇ ਬਤਾਊਂ। ਹਾਂ ਗੁਰਸਿਮਰਨ, ਤੁਸੀਂ ਕੀ ਕਰਦੇ ਹੋ? ਦੇਖੋ ਗੁਰਸਿਮਰਨ ਕੀ ਕਰ ਰਹੀ ਹੈ ਸਾਡੀ। ਹਾਂਜੀ, ਬਾਏ ਬਾਏ ਕਰ ਦੋ ਸਾਰਿਆਂ ਨੂੰ।
ਗੁਰਸਿਮਰਨ, ਤੁਸੀਂ ਕਿਹੜੇ ਬਤਾਊਂ ਤੋੜੇ ਆ? ਇੱਧਰ ਦੇਖੋ, ਇੱਧਰ ਦੇਖੋ ਗਾਇਜ਼ ਵੀਰੇ, ਗੁਰਸਿਮਰਨ ਨੇ ਕਿਹੜੇ ਬਤਾਊਂ ਤੋੜੇ ਹੋਏ ਨੇ। ਇਹ ਪੱਕੇ ਆ ਪੁੱਤਰ ਜੀ, ਇਹ ਨਹੀਂ ਆਪਾਂ ਬਣਾਣੇ।
ਬਸ ਹੋਰ ਨਹੀਂ।
ਆਹ ਦੇਖੋ, ਤੇਰੇ ਪਾਪਾ ਨੇ ਕਿੰਨੇ ਸੋਹਣੇ ਤੋੜੇ ਹੋਏ ਨੇ। ਹਾਂਜੀ ਜੀ, ਕਿਹਨੂੰ ਕਿਹਨੂੰ ਵਧੀਆ ਲੱਗਦੇ ਨੇ ਘਰ ਦੇ?
ਕਿੰਨੂੰ ਕਿੰਨੂੰ?
ਘਰ ਦੀ ਸਬਜ਼ੀ ਜਿਹੜੀ ਉਹ ਪਸੰਦ ਆ।
ਗਾਇਸ, ਕਿੰਨੂੰ ਕਿੰਨੂੰ ਜਿਹੜੀ
ਹਾਂਜੀ, ਸਾਰੇ ਜਾਣੇ ਚੈਨਲ ਨੂੰ ਕਰ ਲਓ ਲਾਈਕ ਤੇ ਕਰ ਦਿਓ ਸ਼ੇਅਰ ਤੇ ਕਰ ਦਿਓ ਸਬਸਕ੍ਰਾਈਬ ਤੇ ਆਪਣੀ ਵੀਡੀਓ ਜਿਹੜੀ ਉਹ ਜਲਦੀ ਤੋਂ ਜਲਦੀ ਜਿਹੜੀਆਂ ਅੱਗੇ ਵਧਣ ਤੇ ਤੁਹਾਡੇ ਲਈ ਹੋਰ ਨਵੀਆਂ ਨਵੀਆਂ ਵੀਡੀਓ ਜਿਹੜੀਆਂ ਲੈ ਕੇ ਆਈਏ। ਪਹਿਲਾ ਚੈਨਲ ਆਪਣਾ ਡਿਪੋਰਟ ਹੋ ਗਿਆ, ਤੁਹਾਨੂੰ ਪਤਾ, ਉੱਥੇ ਆਪਣੇ 4000 ਸਬਸਕ੍ਰਾਈਬਰ ਸੀ। ਹੁਣ ਆਪਾਂ ਦੁਬਾਰਾ ਤੋਂ ਚੈਨਲ ਜਿਹੜਾ ਨਵਾਂ ਚਾਲੂ ਕੀਤਾ ਹੈ।
ਮਸ਼ਹੂਰੀ ਲੱਗ ਗਈ।
ਤੇ ਪਰ ਮਹਾਰਾਜ ਦੀ ਕਿਰਪਾ, ਚੈਨਲ ਬਹੁਤ ਵਧੀਆ ਚੱਲਣ ਦਿਆ ਏ। ਤੁਹਾਡੇ ਸਾਰੇ ਜਾਣੇ ਨਾਲ ਜੇ ਤੁਸੀਂ।
ਸਹਿਯੋਗ ਆ ਤੁਹਾਡਾ।
ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਸਾਰੇ ਜਾਣੇ ਇਸੇ ਤਰ੍ਹਾਂ ਸਾਨੂੰ ਸਪੋਰਟ ਕਰਦੇ ਰਹੋ। ਹਾਂ, ਗੁਰਸਿਮਰਨ ਨੇ ਹੋਰ ਤੋੜਤੇ ਜੇ।
ਹਾਏ ਸਿਮਰਨ।
ਗੁਰਸਿਮਰਨ ਨੇ ਥੋੜੀ ਤੋੜਨੇ ਆ। ਜੇ ਦੇਖੋ ਗੁਰਸਿਮਰਨ ਕੀ ਕਰ ਰਹੀ ਹੈ ਗਾਇਜ਼, ਇੱਧਰ ਕਰੋ।
ਗਾਇਸ, ਪੱਕੇ ਬਤਾਊਂ ਤੋੜੀ ਜਾ।
ਕੁਛ ਸਾਰੀ ਪਾਲਕ ਤੋੜ ਰਿਹਾ ਹੈ। ਅੱਜ ਆਪਾਂ ਨੂੰ ਪਾਲਕ ਨਹੀਂ ਚਾਹੀਦੀ, ਆਪਾਂ ਕਿਹੜੀ ਆਲੂਆਂ ਦੀ ਸਬਜ਼ੀ ਬਣਾਉਣੀ ਹੈ।
ਆਲੂ ਪਾਉਣੇ ਵਿੱਚ।
ਵਾਹ।
ਵੇਖੋ ਜੀ, ਫਿੰਗਰ ਭਿੰਡੀ।
ਇਹ ਦੇਖੋ।
ਫਿੰਗਰ ਭਿੰਡੀਆਂ ਥੋੜੀਆਂ।
ਹਾਂਜੀ ਗਾਇਜ਼, ਹੁਣ ਆਪਾਂ ਸਬਜ਼ੀ ਜਿਹੜੀ ਉਹ ਤੋੜ ਲਈ ਆ ਤੇ ਹੁਣ ਆਪਾਂ ਬਣਾਉਣ ਲੱਗੇ ਆ। ਤੇ ਸਾਰੇ ਜਾਣੇ ਕਰ ਲਓ ਚੈਨਲ ਨੂੰ ਸਬਸਕ੍ਰਾਈਬ। Bye bye, Tata.